ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਅੱਜ ਅਸੀਂ ਆਪਣੇ ਬਿਆਸ ਦਰਿਆ ਤੇ ਪਹੁੰਚੇ ਹਾਂ ਜੀ। ਸਾਡੇ ਨਾਲ ਪੰਡਤ ਜੀ। ਪੰਡਤ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਜੀ?
ਠੀਕ ਹੈ ਜੀ।
ਕਿੱਦਾਂ ਰੌਣਕਾਂ ਲੱਗੀਆਂ ਅੱਜ?
ਠੀਕ ਹੈ।
ਵਧੀਆ?
ਵਧੀਆ, ਵਧੀਆ।
ਆਨੰਦ ਆ ਰਿਹਾ?
ਹਾਂ।
ਸੰਗਤਾਂ ਬਹੁਤ ਆਈਆਂ ਜੀ ਦਰਿਆ ਤੇ। ਸਾਡੇ ਮੱਲ੍ਹੀ ਸਾਹਿਬ ਜੀ, ਸੋਨੂ ਫੋਟੋ ਸਟੂਡੀਓ, ਸਾਡੇ ਰਵੀ ਭਾਜੀ ਵੀ ਅੱਜ ਆਏ ਆ ਜੀ।
ਕਾਫੀ ਦਿਨਾਂ ਤੋਂ ਪਾਣੀ
ਕਾਫੀ ਦਿਨਾਂ ਤੋਂ ਪਾਣੀ ਦਰਿਆ 'ਚ ਘੱਟ ਸੀ।
ਅੱਜ ਚੜ੍ਹਿਆ ਵਾ।
ਅੱਜ ਚੜ੍ਹਿਆ ਤੇ ਦਰਿਆ ਦਾ ਆਨੰਦ ਲੈਣ ਵਾਸਤੇ ਸਾਡੇ ਭਾਜੀ ਹੋਰੀਂ ਆਏ ਆ ਤੇ ਸਾਡੇ ਰਵੀ ਭਾਜੀ ਆਏ ਆ। ਰਵੀ ਭਾਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਘਰ ਦੀ ਦੁਖੀ ਛਾਲ।
ਰਵੀ ਭਾਜੀ।
ਕੁਛ ਨਹੀਂ ਕਹਿਣਾ ਚਾਹੁੰਦਾ।
ਨਹੀਂ, ਨਹੀਂ, ਕਿੱਦਾਂ, ਵਧੀਆ ਲੱਗ ਰਿਹਾ ਅੱਜ?
ਬਹੁਤ ਵਧੀਆ ਲੱਗ ਰਿਹਾ।
ਆਨੰਦ ਆ ਰਿਹਾ ਕਿ ਨਹੀਂ?
ਪੂਰਾ।
ਨਹਾਉਣਾ ਹੁਣ ਕਿ ਨਹੀਂ?
ਅੱਜ ਇਸ਼ਨਾਨ ਕਰਨਾ ਕਿ ਨਹੀਂ? ਯਾਰ ਬਾਬਾ ਜੀ।
ਕਛਹਿਰਾ ਹੈਗਾ, ਜਿੱਥੇ ਕਰਨਾ।
ਹਾਂ।
ਕਿੱਥੇ ਕਰਾਂ?
ਭਾਈ ਸੋਨੂ ਭਾਜੀ ਸਾਡੇ ਆਏ ਆ। ਸੋਨੂ ਭਾਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਾਈ, ਬੜੇ ਆਨੰਦ ਹੋ ਰਹੇ ਆ, ਮਜ਼ਾ ਆ ਰਿਹਾ। ਬਿਆਸ ਦਰਿਆ ਦਾ ਪਾਣੀ ਕਾਫੀ ਦਿਨਾਂ ਤੋਂ ਸੁੱਕਿਆ ਸੀ ਤੇ ਕੋਸ਼ਿਸ਼ ਕਰਦੇ ਪਏ ਸੀ, ਬੜੀ ਕੋਸ਼ਿਸ਼ ਕੀਤੀ ਕਿ ਪਾਣੀ ਡੂੰਘਾ ਹੋਵੇ ਤੇ ਕਿਤੇ ਵਿੱਚ ਵੜੀਏ, ਪਰ ਅੱਜ ਪਾਣੀ ਮਸਾਂ ਹੀ ਡੂੰਘਾ ਹੋਇਆ।
ਹਾਏ ਹੋਏ।
ਤੇ ਮੈਂ ਕਹਿਣ ਡਿਆ ਵੀ ਭਾਈ ਮੌਕਾ ਵਾ, ਮਾਰ ਲਓ ਛਾਲਾਂ, ਹਰੀਕੇ ਪੱਤਣ ਜਾ ਕੇ ਨਿਕਲ ਆ।
ਠੀਕ ਹੈ ਦੋਸਤੋ, ਆ ਤੁਸੀਂ ਵਿਚਾਰ ਸੁਣੇ ਅੱਜ। ਅੱਜ ਦਰਿਆ ਤੁਹਾਨੂੰ ਦਿਖਾਉਣੇ ਆ, ਬਹੁਤ ਆਨੰਦ ਆ ਰਿਹਾ ਜੀ। ਅੱਜ ਅਸੀਂ ਦਰਿਆ ਤੇ ਪਹੁੰਚੇ ਸੀ ਤੇ ਪਾਣੀ ਬਹੁਤ ਡੂੰਘਾ ਅੱਜ ਜੀ, ਪਾਣੀ ਦਰਿਆ ਚੜ੍ਹਿਆ ਤੇ ਦਰਿਆ ਠਾਠਾਂ ਮਾਰਦਾ ਤੁਹਾਨੂੰ ਦਿਖਾਉਣੇ ਆ ਜੀ। ਆਹ ਦੇਖੋ ਸੰਗਤ ਜੀ। ਸੰਗਤ ਜੀ, ਦਰਸ਼ਨ ਕਰੋ ਅੱਜ ਬਿਆਸ ਦਰਿਆ ਦੇ ਜੀ। ਤੇ ਬਾਬੇ ਦੀ ਕਿਰਪਾ ਹੋ ਗਈ ਅੱਜ, ਮਿਹਰ ਹੋ ਗਈ ਮਾਲਕ ਦੀ, ਖਵਾਜਾ ਪੀਰ ਦੀ, ਜੋ ਅੱਜ ਦਰਿਆ ਦੇ ਵਿੱਚ ਪਾਣੀ ਬਹੁਤ, ਜਿੱਥੋਂ ਤੱਕ ਵੀ ਆਪਾਂ ਨਿਗਾਹ ਮਾਰਦੇ ਆਂ ਦਰਿਆ ਦੇ ਵਿੱਚ ਪਾਣੀ ਪਾਣੀ ਆ ਜੀ। ਤੇ ਅੱਜ ਸੰਗਤਾਂ ਤੁਹਾਨੂੰ ਦਰਸ਼ਨ ਕਰਾਉਣੇ, ਅੱਜ ਖਵਾਜਾ ਪੀਰ ਦੀ ਕਿਰਪਾ ਹੋਈ ਆ ਤੇ ਬੇੜੇ ਤਾਰਨ ਆਈਆਂ। ਤੁਸੀਂ ਵਲੌਗ ਨਾਲ ਜੁੜੇ ਰਹੋ, ਤੁਹਾਨੂੰ ਦਰਸ਼ਨ ਮੇਲੇ ਕਰਾਉਣੇ ਆ। ਅੱਜ ਜਿਹੜੀਆਂ ਸੰਗਤਾਂ ਬੇੜਾ ਤਾਰਨ ਆਈਆਂ ਖਵਾਜਾ ਪੀਰ ਦਾ, ਤੇ ਜੁੜੇ ਰਹੋ ਜੀ, ਤੁਹਾਨੂੰ ਕਰਾਉਣੇ ਆ ਦਰਸ਼ਨ ਜੀ।